ਲਓ ਜੀ, ਅੱਜ ਤੁਹਾਨੂੰ ਘੋੜਿਆਂ ਨੂੰ ਨਵ੍ਹਾਉਣ ਦੇ ਬਾਰੇ 'ਚ ਜਾਣਕਾਰੀ ਦੇਵਾਂਗੇ। ਜਿੱਦਾਂ ਕਿ ਆਪਾਂ ਆਪਣੇ ਬਲੈਕ ਹੰਸ ਨੂੰ ਮੋਰਨਿੰਗ ਟਾਈਮ ਨਵ੍ਹਾ ਰਹੇ ਹਾਂ। ਤੇ ਦੋਸਤੋ, ਇੱਕ ਚੀਜ਼ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ ਕਿ ਘੋੜੇ ਘੋੜੀਆਂ ਨੂੰ ਗਰਮੀ ਦੇ ਵਿੱਚ ਸ਼ਾਮ ਦੇ ਟਾਈਮ ਬਿਲਕੁਲ ਨਹੀਂ ਨਵ੍ਹਾਉਣਾ। ਉਸ ਦੇ ਪਿੱਛੇ ਬਹੁਤ ਵੱਡੇ ਕਾਰਨ ਨੇ। ਦੋਸਤੋ, ਜਦੋਂ ਆਪਾਂ ਘੋੜੇ ਘੋੜੀਆਂ ਨੂੰ ਸ਼ਾਮ ਦੇ ਟਾਈਮ ਨਵ੍ਹਾਉਂਦੇ ਹਾਂ ਅਤੇ ਗਰਮੀ ਦੇ ਕਾਰਨ ਗਰਮੀ ਨਾਲ ਪਸੀਨਾ ਆਇਆ ਹੁੰਦਾ, ਬੋਡੀ ਦਾ ਟੈਂਪਰੇਚਰ ਅਪ ਹੋਇਆ ਹੁੰਦਾ, ਉਹਦੇ ਕਾਰਨ ਸਰੀਰ ਦਾ ਜੋ ਹੈ ਟੈਂਪਰੇਚਰ ਅਨਬੈਲੈਂਸ ਹੋ ਜਾਂਦਾ, ਫਿਰ ਜਾਨਵਰ ਦੇ ਬਿਮਾਰ ਹੋਣ ਦੇ ਚਾਂਸਸ ਵੱਧ ਜਾਂਦੇ ਨੇ। ਇਸ ਕਰਕੇ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਕਿ ਜਾਨਵਰਾਂ ਨੂੰ ਸਵੇਰ ਦੇ ਟਾਈਮ ਹੀ ਨਵ੍ਹਾਇਆ ਜਾਵੇ। ਅਤੇ ਬਾਕੀ ਸੱਜਣੋ, ਆਪਾਂ ਆਪਣੇ ਬਲੈਕ ਹੰਸ ਦੀ ਸਟੱਡ ਸਰਵਿਸ ਓਪਨ ਕਰਤੀ ਆ, ਅਤੇ ਜੇ ਕਿਸੇ ਵੀਰ ਭਰਾ ਨੂੰ ਜੈਡ ਬਲੈਕ ਬੱਚੇ ਦਾ ਸ਼ੌਂਕ ਰੱਖ ਅਤੇ ਉਹ ਆਪਣੀ ਘੋੜੀ ਕਵਰ ਕਰਵਾ ਕੇ ਜੈਡ ਬਲੈਕ ਬੱਚਾ ਲੈ ਸਕਦਾ। ਬਾਕੀ ਹੋਰ ਵੀ ਕਿਸੇ ਨੇ ਇਲਾਕੇ ਵਿੱਚੋਂ ਜਾਂ ਦੂਰੋਂ ਨੇੜਿਓਂ ਘੋੜੀ ਕਵਰ ਕਰਵਾਉਣੀ ਹੋਵੇ, ਆਪਣੇ ਵੱਲੋਂ ਪੂਰਾ ਮਾਣ ਤਾਣ ਕੀਤਾ ਜਾਏਗਾ ਉਹਦਾ। ਬਾਕੀ ਬਲੈਕ ਹੰਸ ਦੀ ਲਾਈਨ ਬਾਰੇ ਤੁਸੀਂ ਜਾਣਦੇ ਹੋ, ਬਾਦਲ ਸਟੱਡ ਫਾਰਮ ਦੇ ਮਸ਼ਹੂਰ ਘੋੜਾ ਰਾਜਹੰਸ ਦਾ ਬੱਚਾ ਏ ਡਾਇਰੈਕਟ। ਉਮਰ ਇਹਦੀ ਸਾਢੇ ਤਿੰਨ ਤੋਂ ਚਾਰ ਸਾਲ ਦੇ ਤਕਰੀਬਨ ਹੋ ਗਈ, ਹਾਈਟ ਇਹਦੀ ਤਰੇਹਠ ਹੋ ਗਈ। ਬਾਕੀ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ, ਦੇਖ ਵੀ ਸਕਦੇ ਹੋ ਅਤੇ ਆ ਕੇ ਮਿਣ ਵੀ ਸਕਦੇ ਹੋ, ਝੂਠ ਦੀ ਕੋਈ ਗੁੰਜਾਇਸ਼ ਨਹੀਂ। ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਆ, ਆਪਣੇ ਜਾਨਵਰਾਂ ਦੇ ਕਮਰੇ ਵੀ ਸਾਫ਼ ਰੱਖੋ, ਜਾਨਵਰਾਂ ਦੀ ਵੀ ਸਾਫ਼ ਸਫਾਈ ਰੱਖੋ, ਅਤੇ ਉਮੀਦ ਕਰਦੇ ਹਾਂ ਕਿ ਸਾਰਿਆਂ ਦੇ ਜਾਨਵਰ ਤੰਦਰੁਸਤ ਹੋਣਗੇ ਅਤੇ ਹਰ ਕਿਸੇ ਲਈ ਆਪਣਾ ਜਾਨਵਰ ਹੀਰਾ ਹੁੰਦਾ। ਅਤੇ ਬਾਕੀ ਸੱਜਣੋ, ਵੀਡੀਓ ਨੂੰ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।